ਤੇ ਮੁਸਲਿਮ ਹੋ ਗਈ ਆ ਪੰਜਾਬੀ ਕੁੜੀ ਆਪਣੀ ਸਿੱਖਣੀ। ਤੇ ਦੇਖ ਸਕਦੇ ਆ ਜੀ, ਤੇ ਹੋਇਆ ਕੀ ਆ ਸਾਰਾ ਤੁਹਾਡੇ ਨਾਲ ਸ਼ੇਅਰ ਕਰਿਓ ਸਾਰੇ ਪਾਸੇ। ਹੋਇਆ ਕੀ ਆ ਬਾਈ ਜੀ, ਇਹ ਘੁੰਮਣ ਗਈ ਸੀ ਪਾਕਿਸਤਾਨ ਜਰਮਨੀ ਤੋਂ, ਉੱਥੇ ਇਹਨੂੰ ਇਹਨਾਂ ਪਿਆਰ ਹੋ ਗਿਆ ਮੁੰਡੇ ਨਾਲ। ਚਲੋ ਮੰਨ ਲੈਂਦੇ ਆ ਪਿਆਰ ਹੋ ਗਿਆ, ਸ਼ਾਦੀ ਹੋ ਗਈ, ਮੈਨੂੰ ਕੋਈ ਉਹ ਨਹੀਂ, ਪਰ ਉਹ ਮੁੰਡਾ ਸਿੱਖ ਕਿਉਂ ਨਹੀਂ ਹੋਇਆ, ਇਹੀ ਮੁਸਲਿਮ ਕਿਉਂ ਹੋਈ ਆ? ਸੋਚਣ ਵਾਲੀ ਗੱਲ ਆ ਨਾ। ਇੱਕ ਆਪਰੇਸ਼ਨ K2K ਚੱਲ ਰਿਹਾ, ਆਪਰੇਸ਼ਨ ਕੌਰ 2 ਖਾਨ, ਯੂਕੇ 'ਚ ਕਾਫੀ ਚੱਲਦਾ ਤੇ ਹੋਰ ਦੇਸ਼ਾਂ 'ਚ ਵੀ ਆ ਬਾਈ ਜੀ। ਸੋ ਦੇਖ ਸਕਦੇ ਆ ਸ਼ਿੰਗਾਰ ਲਾਤੇ ਨੇ ਆਪਣੇ ਪਰਿਵਾਰ ਨੂੰ। ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ, ਹੋਰ ਕੁੜੀਆਂ ਵੀ ਅਵੇਅਰ ਹੋ ਜਾਣ। ਭਾਈ ਮੈਂ ਪਾਕਿਸਤਾਨੀ ਕੁੜੀਆਂ ਨਾਲ ਮੈਚ ਲਾਉਣਾ ਹੁੰਦਾ, ਉਹ ਸਤਿ ਸ਼੍ਰੀ ਅਕਾਲ ਵੀ ਨਹੀਂ ਕਹਿੰਦੀਆਂ, ਤੇ ਇਹਨੇ ਧਰਮ ਚੇਂਜ ਕਰਨ ਨੂੰ ਦੇਖ ਲਓ ਕਿੰਨਾ ਸਮਾਂ ਲਾਇਆ। ਐਦਾਂ ਦਾ ਸਾਲਾ ਕਿਹੜਾ ਪਿਆਰ ਆ ਹੈ? ਸੋ ਹਿਮਾਂਸ਼ੀ ਖੁਰਾਣਾ, ਉਹਨੇ ਆਪਣਾ ਹਿੰਦੂ ਧਰਮ ਨਹੀਂ ਛੱਡਿਆ ਸੀ, ਤੁਹਾਨੂੰ ਵੀ ਪਤਾ ਆ। ਉਹ ਕਹਿੰਦੀ ਮੈਂ ਮੁੰਡਾ ਛੱਡ ਦੂੰ, ਆਪਣਾ ਧਰਮ ਨਹੀਂ ਛੱਡ ਸਕਦੀ। ਤੇ ਆਪਣੇ ਵਾਲੀ ਪਾਸੇ ਦੇਖ ਲਓ, ਸ਼ਿੰਗਾਰਾ ਸਿੰਘ ਦੀ ਧੀ ਸ਼ਿੰਗਾਰ ਲੱਗ ਗਈ, ਜਾਸੀ ਦਾ ਨਾਂ ਸੀ ਤੇ ਨਾਂ ਵੀ ਚੇਂਜ ਹੋ ਗਿਆ ਆ। ਸੋ ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ, ਹੋਰਾਂ ਨੂੰ ਵੀ ਪਤਾ ਲੱਗ ਜੇ। ਤੇ ਤੁਸੀਂ ਕੀ ਕਹਿਣਾ ਚਾਹੁੰਦੇ, ਇਹ ਜੋ ਹੋਇਆ ਸਹੀ ਹੋਇਆ, ਯੈਸ ਜਾਂ ਨੋ? ਮੇਰੇ ਵੱਲੋਂ ਤਾਂ ਨੋ ਆ ਭਾਈ। ਸ਼ਾਦੀ ਹੁੰਦੀ ਕੋਈ ਚੱਕਰ ਨਹੀਂ ਸੀ, ਪਿਆਰ ਹੋਇਆ ਕੋਈ ਚੱਕਰ ਨਹੀਂ ਜੀ, ਹਾਂਜੀ, ਪਰ ਆ ਜਿਹੜਾ ਧਰਮ ਚੇਂਜ ਹੋਇਆ ਇਹ ਮਾੜਾ ਹੋਇਆ? ਦੱਸਿਓ ਤੁਸੀਂ ਵੀ। ਸ਼ੁਕਰੀਆ। ਸ਼ਿੰਗਾਰਾ।